ਜਿਹੜਾ ਸੁੱਖਣ ਵਾਲਾ ਮਰਡਰ ਜਿਹੜਾ 28-29 ਰਾਤ ਨੂੰ ਹੋਇਆ ਸੀ, ਉਸ ਦੇ ਵਿੱਚ ਅਸੀਂ ਇਸ ਤੋਂ ਪਹਿਲਾਂ ਤਿੰਨ ਅਕਿਊਜ਼ਡ ਅਰੈਸਟ ਕਰ ਲਏ ਸੀ। ਮੇਨ ਅਕਿਊਜ਼ਡ ਜਿਹੜੀ ਰੁਪਿੰਦਰ ਕੌਰ ਸੀ, ਜਿਹੜੀ ਗੁਰਵਿੰਦਰ ਸਿੰਘ ਦੀ ਪਤਨੀ ਸੀ, ਦੂਸਰਾ ਹਰਕਮਲਪ੍ਰੀਤ ਤੇ ਤੀਸਰਾ ਵਿਸ਼ਵਜੀਤ। ਇਹ ਤਿੰਨ ਅਕਿਊਜ਼ਡ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ 'ਚ ਭੇਜ ਚੁੱਕੇ ਹਾਂ, ਜਿਸ ਦੇ ਵਿੱਚ ਸਾਡੀ ਜਿਹੜੀ ਇਸ ਮੁਕੱਦਮੇ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਸੀ, ਇਸ ਦੇ ਵਿੱਚ ਇੱਕ ਨਾਮ ਸਾਹਮਣੇ ਆਇਆ ਸੀ ਸਾਨੂੰ, ਜਿਸ ਦਾ ਨਾਮ ਵੀਰਿੰਦਰ ਕੌਰ, ਜਿਹੜੀ ਆਪਣੇ ਖੋਖਰ ਫਰੀਦਕੋਟ ਦੀ ਰਹਿਣ ਵਾਲੀ ਸੀ, ਖੋਖਰ ਮਹੱਲਾ ਫਰੀਦਕੋਟ ਦੀ ਰਹਿਣ ਵਾਲੀ ਸੀ। ਇਹ ਜਿਹੜੀ ਵੀਰਿੰਦਰ ਕੌਰ ਸੀ, ਇਹ ਰੁਪਿੰਦਰ ਕੌਰ ਦੀ ਫਰੈਂਡ ਸੀ, ਬਹੁਤ ਚੰਗੀ ਫਰੈਂਡ ਸੀ, ਕਿਉਂਕਿ ਇਹ 10+2 ਦੇ ਵਿੱਚ ਜਿਹੜੀ 18 ਦੇ ਵਿੱਚ ਇਕੱਠੀਆਂ ਫਰੈਂਡ ਸੀ ਤੇ ਇਕੱਠੀਆਂ ਇਹਨਾਂ ਸਟੱਡੀ ਕੀਤੀ ਸੀ। ਜਿਹੜੀ ਦੋਸ਼ੀ ਰੁਪਿੰਦਰ ਕੌਰ ਉਸ ਤੋਂ ਬਾਅਦ ਕੈਨੇਡਾ ਚਲੀ ਜਾਂਦੀ ਹੈ ਤੇ 25 ਦੇ ਵਿੱਚ ਇਹ ਵਾਪਸ ਆਉਂਦੀ ਹੈ ਤੇ ਦੁਬਾਰਾ ਫਿਰ ਇਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਹੋ ਜਾਂਦਾ ਹੈ। ਤੇ ਇਸ ਮੁਕੱਦਮੇ ਦੇ ਵਿੱਚ ਜਿਹੜੀ ਦੋਸ਼ੀ ਹੁਣ ਅਸੀਂ ਵੀਰਿੰਦਰ ਕੌਰ ਦੀ ਅਰੈਸਟ ਪਾਈ ਹੈ, ਇਸ ਨੂੰ ਇਸ ਜਿਹੜਾ ਮਰਡਰ ਹੋਇਆ ਹੈ, ਉਸ ਬਾਰੇ ਜਿਹੜੀ ਇਸ ਦੀ ਫਰੈਂਡ ਸੀ ਰੁਪਿੰਦਰ ਕੌਰ, ਉਸ ਨੇ ਇਸ ਨਾਲ ਜਿਹੜੀ ਗੱਲ ਕਲੀਅਰ ਕੀਤੀ ਹੋਈ ਸੀ ਵੀ ਮੈਂ ਇਹ ਜਿਹੜੇ ਵਾਰਦਾਤ ਨੂੰ ਅੰਜਾਮ ਦੇਣਾ ਹੈ। ਤੇ ਉਸ ਕਰਕੇ ਜਿਹੜਾ ਇਸ ਨੂੰ ਅਸੀਂ ਹੁਣ ਇਸ ਮੁਕੱਦਮੇ ਦੇ ਵਿੱਚ ਇਹਦੀ ਅਰੈਸਟ ਪਾ ਲਈ ਹੈ ਤੇ ਮਾਨਯੋਗ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਇਸ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਵੀ ਇਸ ਜਿਹੜਾ ਮਰਡਰ ਦੇ ਸਬੰਧ ਦੇ ਵਿੱਚ ਇਹਨੂੰ ਹੋਰ ਕਿੰਨੀ ਕੁ